ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਮੰਡੀਆਂ ਦੇ ਵਿੱਚ ਝੋਨਾ ਪੂਰਾ ਆ ਰਿਹਾ ਹੈ, ਇਸ ਟਾਈਮ ਵਾਢੀ ਚੱਲ ਰਹੀ ਹੈ ਪੂਰੀ, ਕਿਉਂਕਿ ਪਿਛਲੇ ਦਿਨੀ ਮੌਸਮ ਖਰਾਬ ਰਹਿਣ ਕਰਕੇ ਕੋਈ ਦਿਨ ਵਾਢੀ ਦੇ ਵਿੱਚ ਰੁਕਾਵਟ ਪਈ ਅਤੇ ਹੁਣ ਜਿਹੜਾ ਝੋਨਾ ਮੰਡੀਆਂ ਦੇ ਵਿੱਚ ਆ ਰਿਹਾ, ਤੋਲ ਲੱਗ ਰਿਹਾ। ਪਹਿਲਾਂ ਤਾਂ ਕਿਸਾਨ ਵੀਰ ਇਹ ਜ਼ਰੂਰ ਆਪਣੇ ਏਰੀਏ ਦਾ, ਆਪਣੀ ਮੰਡੀ ਦਾ ਜ਼ਰੂਰ ਜਿਹੜਾ ਹੈਗਾ ਪ੍ਰੈਜ਼ੈਂਟ ਹੁਣ ਜਿਹੜੀ ਸਥਿਤੀ ਹੈ ਉਹਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰਨ ਕਿ ਨਾਲ ਦੀ ਨਾਲ, ਕਿਉਂਕਿ ਜਿਹੜੇ ਪ੍ਰਬੰਧ ਸਾਰੇ ਪੁਖਤਾ ਕੀਤੇ ਹੋਏ ਆ ਅਤੇ ਨਾਲ ਦੀ ਨਾਲ ਜਿਹੜਾ ਭਾਅ ਝੋਨੇ ਨੂੰ ਲੱਗ ਕੇ ਜਿਹੜੀ ਲਿਫਟਿੰਗ ਹੋਣੀ ਸ਼ੁਰੂ ਹੋ ਜਾਣੀ ਆ। ਆਪਣੀ ਮੰਡੀ ਦੀ ਜਿਹੜੀ ਸਥਿਤੀ ਹੈ ਇਸ ਟਾਈਮ ਦੀ ਜ਼ਰੂਰ ਦੱਸਿਆ ਜਾਏ ਕਿ ਤੁਸੀਂ ਕਿਹੜੀ ਕਿਸਮ ਦੀ ਵਾਢੀ ਕੀਤੀ ਅਤੇ ਤੁਹਾਡਾ ਜਿਹੜਾ ਹੈਗਾ ਮੋਇਸਚਰ, ਕਿਉਂਕਿ ਮੋਇਸਚਰ 'ਤੇ ਇਹ ਮੈਂ ਬੇਨਤੀ ਜ਼ਰੂਰ ਕਿਸਾਨ ਵੀਰਾਂ ਨੂੰ ਕਰੂੰਗਾ ਕਿ ਸਹੀ ਮੋਇਸਚਰ 'ਤੇ ਹੀ ਜਿਹੜੀ ਕਣਕ ਆ ਤੁਸੀਂ ਆਪਣਾ ਝੋਨਾ ਵੱਢਣਾ, ਤਾਂ ਕਿ ਆਪਣੀ ਮੰਡੀ ਦੇ ਵਿੱਚ ਕਿਸੇ ਕਿਸਮ ਦੀ ਆਪਾਂ ਨੂੰ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਸਵੇਰੇ ਆਪਾਂ ਦਸ ਵਜੇ ਤੋਂ ਸ਼ਾਮ ਨੂੰ ਛੇ ਵਜੇ 'ਤੇ ਕਰੀਬ ਜਿਹੜੀਆਂ ਜਿਹੜੀਆਂ ਹੈਗੀਆਂ ਕਮੈਨਾਂ ਚਲਾਉਣੀਆਂ, ਇੱਦੋਂ ਅੱਗੇ ਪਿੱਛੇ ਤਰੇਲੇ ਦੇ ਵਿੱਚ ਕੋਸ਼ਿਸ਼ ਕਰੋ ਵਾਢੀ ਨਾ ਕੀਤੀ ਜਾਵੇ। ਖਾਸ ਤੌਰ 'ਤੇ ਕਈ ਥਾਵਾਂ ਦੇ ਉੱਤੇ ਫਾਲਸ ਮੱਟ ਦੀ ਸਮੱਸਿਆ ਆਈ, ਦੁਪਹਿਰ ਦੇ ਸਮੇਂ ਉੱਥੇ ਵਾਢੀ ਕੀਤੀ ਜਾਵੇ ਤਾਂ ਕਿ ਜਿਹੜੀ ਕੁਆਲਿਟੀ ਜ਼ਿਆਦਾ ਖਰਾਬ ਨਾ ਹੋਵੇ। ਅਤੇ ਜਿਹੜਾ ਮੋਇਸਚਰ ਆ, ਕਿਉਂਕਿ ਮੋਇਸਚਰ ਵਾਸਤੇ ਜਿਹੜੀਆਂ ਸ਼ਰਤਾਂ ਰੱਖੀਆਂ ਹੋਈਆਂ ਉਹਦੇ ਅਨੁਸਾਰ ਹੀ ਜਿਹੜਾ ਭਾਅ ਤੁਹਾਡੇ ਲੱਗਣਾ ਹੈਗਾ। ਅਤੇ ਜੇ ਮੈਂ ਝਾੜ ਬਾਰੇ ਗੱਲ ਕਰਾਂ, ਕਿਉਂਕਿ ਝਾੜ ਦੇ ਵਿੱਚ ਸ਼ੁਰੂਆਤੀ ਰੁਝਾਨ ਜਾਂ ਸ਼ੁਰੂਆਤੀ ਸਥਿਤੀ ਸੀ ਜਿਹੜੀ, ਉਹਦੇ ਬਾਰੇ ਕਿਸਾਨ ਵੀਰਾਂ ਦਾ ਜਿਹੜਾ ਫੀਡਬੈਕ ਆ ਰਿਹਾ ਸੀ ਜਾਂ ਜੋ ਵੀ ਜਿਹੜੀਆਂ ਝਾੜ ਬਾਰੇ ਰਿਪੋਰਟ ਆਈ ਸੀਗੀ ਕਿ ਝਾੜ ਆ ਜਿਹੜਾ ਔਸਤ ਨਾਲੋਂ ਥੋੜ੍ਹਾ ਘੱਟ ਆ ਰਿਹਾ। ਝਾੜ ਆ ਜਿਹੜਾ ਉਹ, ਕਿਉਂਕਿ ਕਈ ਥਾਵਾਂ ਦੇ ਉੱਤੇ ਤਾਂ ਕਾਫੀ ਜਿਹੜਾ ਹੈਗਾ ਕੁਦਰਤੀ ਕਰੋਪੀ ਕਰਕੇ ਝੋਨਾ ਬਾਸਮਤੀ ਖਰਾਬ ਹੀ ਹੋ ਗਿਆ। ਮੌਸਮ ਕਰਕੇ ਕਈ ਥਾਵਾਂ ਦੇ ਉੱਤੇ ਕਈ ਜ਼ਿਲ੍ਹਿਆਂ ਦੇ ਵਿੱਚ ਡਵਾਰਫ ਵਾਇਰਸ ਦੀ ਸਮੱਸਿਆ ਵੀ ਆਈ, ਝਾੜ ਕਾਫੀ ਡਾਊਨ ਆਇਆ। ਇਸ ਤੋਂ ਇਲਾਵਾ ਮੌਸਮੀ ਪ੍ਰਭਾਵ ਰਹੇ। ਇਸੇ ਕਰਕੇ ਆਪਾਂ ਪਿਛਲੇ ਸਮੇਂ ਦੌਰਾਨ ਵੀ ਬੇਨਤੀ ਕੀਤੀ ਸੀ, ਹਰ ਸਾਲ ਹੀ ਆਪਾਂ ਕਹਿੰਦੇ ਕਿ ਜਿਹੜੀ ਤੁਹਾਡੀ ਲਵਾਈ ਦਾ ਸਮਾਂ ਹੈ ਝੋਨੇ ਦਾ, ਪਨੀਰੀ ਬਿਜਾਈ ਲਵਾਈ ਦਾ ਸਮਾਂ, ਇਹ 'ਚ ਜ਼ਿਆਦਾ ਕਾਹਲੀ ਨਾ ਕਰੋ, ਜ਼ਿਆਦਾ ਅਗੇਤ ਨਾ ਕਰੋ। ਇਹੀ ਬੇਨਤੀ ਜਿਹੜੀ ਕਣਕ ਵਾਰੀ ਹੁੰਦੀ ਹੈ ਕਿ ਬਿਜਾਈ ਦੇ ਵਿੱਚ ਜ਼ਿਆਦਾ ਕਾਹਲੀ ਨਾ ਕਰੋ, ਸਹੀ ਸਮੇਂ 'ਤੇ ਸਹੀ ਤਾ ਤਾਪਮਾਨ 'ਤੇ ਜਿਹੜੀ ਬਿਜਾਈ ਕਰੋ, ਅਗੇਤੀ ਬਿਜਾਈ ਜ਼ਿਆਦਾ ਕਰਨ ਤੋਂ ਗੁਰੇਜ਼ ਕਰੋ। ਐਵੇਂ ਝੋਨੇ ਦੇ ਵਿੱਚ ਹੈ, ਕਿਉਂਕਿ ਉਹਦਾ ਜਿਹੜਾ ਜੇ ਆਪਾਂ ਜ਼ਿਆਦਾ ਅਗੇਤੀ ਲਵਾਈ ਕਰਦੇ ਹਾਂ ਤਾਂ ਉਹ ਜਿਹੜਾ ਨਸਾਰਾ ਹੈ ਉਹ ਮੌਨਸੂਨ ਸੀਜ਼ਨ ਨਾਲ ਕੋਇਨਸਾਈਡ ਕਰ ਜਾਂਦਾ ਹੈ। ਮੌਨਸੂਨ ਦੀਆਂ ਜਦੋਂ ਮੀਂਹ ਪੈ ਰਹੇ ਹੁੰਦੇ ਆ, ਉਸ ਟਾਈਮ ਉਹਦਾ ਨਸਾਰਾ ਫਲਾਵਰਿੰਗ ਆ ਜਾਂਦੀ ਆ, ਉਹਦੇ ਨਾਲ ਜਿਹੜਾ ਹੈਗਾ ਬਿਮਾਰੀ, ਉੱਲੀ ਰੋਗ, ਫੋਕ ਬਣਨੀ, ਇਸ ਤਰ੍ਹਾਂ ਦੀਆਂ ਸਮੱਸਿਆਵਾਂ, ਝੋਨਾ ਵਿਸ ਜਾਣਾ, ਇਸ ਤਰ੍ਹਾਂ ਦੀਆਂ ਸਮੱਸਿਆਵਾਂ ਕਈ ਵਾਰ ਆ ਜਾਂਦੀਆਂ ਨੇ। ਮੀਂਹ ਕਿਸੇ ਸਮੇਂ ਵੀ ਪੈ ਸਕਦਾ, ਕਿਉਂਕਿ ਵੈਸਟਰਨ ਡਿਸਟਰਬੈਂਸ ਨਾਲ ਵੀ, ਪੱਛਮੀ ਚੱਕਰਵਾਤ ਨਾਲ ਵੀ ਪੈ ਸਕਦਾ, ਪਰ ਉਹ ਤਾਂ ਆਪਾਂ ਨੂੰ ਕਲੀਅਰ ਹੀ ਹੁੰਦਾ ਨਾ ਕਿ ਮੌਨਸੂਨ ਸੀਜ਼ਨ ਦੇ ਵਿੱਚ ਜੇ ਮੌਨਸੂਨ ਦੇ ਮੀਂਹਾਂ ਦੇ ਵਿੱਚ ਜੇ ਨਸਾਰਾ ਹੋਊ, ਨਸਾਰੇ ਸਮੇਂ ਮੀਂਹ ਪੈਣਗੇ, ਹਵਾ ਦੇ ਵਿੱਚ ਨਮੀ ਹੋਊ, ਤਾਂ ਬਿਮਾਰੀ ਦੇ ਵੱਧ ਚਾਂਸ ਰਹਿੰਦੇ ਆ।
ਕਾਫੀ ਕਿਸਾਨ ਵੀਰਾਂ ਨੇ ਅਗੇਤਾ ਝੋਨੇ ਦੀ ਟਰਾਂਸਪਲਾਂਟਿੰਗ ਕੀਤੀ ਸੀ। ਅਗੇਤੇ ਨਾਲੋਂ ਸਹੀ ਸਮਾਂ ਜਾਂ ਪਛੇਤ ਜਿਹੜਾ ਝੋਨਾ ਹੋਵੇ, ਉਹਦਾ ਝਾੜ ਹਮੇਸ਼ਾ ਹੀ ਚੰਗਾ ਰਹਿੰਦਾ ਅਤੇ ਚੰਗੇ ਝਾੜ ਵਾਲੇ ਝੋਨੇ ਹੁਣ ਜਿਹੜੇ ਵੱਢੇ ਜਾਣੇ ਸ਼ੁਰੂ ਹੋ ਗਏ ਆ। ਆਪਦੀ ਕਿਸਮ ਅਤੇ ਝਾੜ ਬਾਰੇ ਜਾਣਕਾਰੀ ਜ਼ਰੂਰ ਦਿਓ ਜੀ, ਕਿਉਂਕਿ ਪੀ ਆਰ ਇੱਕ ਸੌ ਛੱਬੀ ਇਸ ਵਾਰ ਫੇਰ ਜਿਹੜਾ ਹੈਗਾ ਬਹੁਤ ਸ਼ਾਨਦਾਰ ਝਾੜ ਵੱਲ ਵੱਧ ਰਿਹਾ। ਪੀ ਆਰ ਇੱਕ ਸੌ ਇਕੱਤੀ ਕਈ ਥਾਵਾਂ 'ਤੇ ਕਾਫੀ ਸਮੱਸਿਆ ਆਉਣ ਦੇ ਬਾਵਜੂਦ ਜਿੱਥੇ ਝੋਨਾ ਜਿਹੜਾ ਵਧੀਆ ਸਥਿਤੀ ਦੇ ਵਿੱਚ ਹੈ, ਝਾੜ ਸ਼ਾਨਦਾਰ ਆਊਗਾ, ਕਿਉਂਕਿ ਕਈ ਜ਼ਿਲ੍ਹਿਆਂ ਦੇ ਵਿੱਚ ਖਾਸ ਤੌਰ 'ਤੇ ਜਿੱਥੇ ਮੀਂਹ ਵਗੈਰਾ ਜ਼ਿਆਦਾ ਪੈਂਦੇ, ਜਿਵੇਂ ਪਟਿਆਲਾ ਦਾ ਏਰੀਆ ਕੋਈ ਲਾ ਲਈਏ, ਕੋਈ ਥੋੜ੍ਹਾ ਬਹੁਤਾ ਸੰਗਰੂਰ ਦਾ ਏਰੀਆ, ਫਤਿਹਗੜ੍ਹ ਸਾਹਿਬ ਦਾ ਏਰੀਆ, ਇੱਥੇ ਡਵਾਰਫ ਵਾਇਰਸ ਦੀ ਸਮੱਸਿਆ ਆਈ ਹੈ। ਪਰ ਜਿਹੜੇ ਦੱਖਣੀ ਪੱਛਮੀ ਜ਼ਿਲ੍ਹਿਆਂ 'ਚ ਬਹੁਤ ਸ਼ਾਨਦਾਰ ਸਥਿਤੀ ਹੈ, ਪੀ ਆਰ ਇੱਕ ਸੌ ਇਕੱਤੀ ਦੀ ਬਹੁਤ ਸ਼ਾਨਦਾਰ ਸਥਿਤੀ ਹੈ, ਬਹੁਤ ਚੰਗੇ ਝਾੜ ਆਉਣ ਦੀ ਉਮੀਦ ਹੈ ਪੀ ਆਰ ਇੱਕ ਸੌ ਛੱਬੀ ਦਾ ਵੀ। ਪੀ ਆਰ ਇੱਕ ਸੌ ਬੱਤੀ ਬਾਰੇ ਵੀ ਕਿਸਾਨ ਵੀਰ ਜ਼ਰੂਰ ਕਲੀਅਰ ਕਰਨ, ਕਿਉਂਕਿ ਕਈ ਕਿਸਾਨ ਵੀਰਾਂ ਨੇ ਪੀ ਆਰ ਇੱਕ ਸੌ ਬੱਤੀ 'ਚ ਯੂਰੀਆ ਥੋੜ੍ਹੀ ਜਿਹੀ ਓਵਰਡੋਜ਼ ਕਰ ਲਈ ਸੀਗੀ ਜਿੰਨੇ ਕੁ ਫੀਲਡ ਮੈਂ ਵਿਜ਼ਿਟ ਕੀਤੇ ਸੀ, ਪਰ ਜਿੱਥੇ ਯੂਰੀਆ ਕਿਉਂਕਿ ਪੱਚੀ ਪਰਸੈਂਟ ਇਹਦੇ ਵਿੱਚ ਘਟਾਉਣੀ ਸੀਗੀ। ਅਤੇ ਪੀ ਆਰ ਇੱਕ ਸੌ ਬੱਤੀ ਦਾ ਵੀ ਜ਼ਰੂਰ ਦੱਸਿਆ ਜੇ ਕਿ ਇਹਦਾ ਤੁਸੀਂ ਜਿਹੜਾ ਹੈਗਾ ਕੀ ਫੀਡਬੈਕ ਸਾਂਝਾ ਕਰਨਾ ਚਾਹੋਗੇ ਕਿ ਫ ਜਿਹੜੀ ਵਰਾਇਟੀ ਹੈ ਕਿਸ ਤਰ੍ਹਾਂ ਦੀ ਹੈਗੀ ਹੈ। ਅਤੇ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਚੌਦਾਂ ਦੇ ਵੀ ਝਾੜ ਠੀਕ ਆ ਰਹੇ ਆ। ਅਤੇ ਇਸ ਤੋਂ ਇਲਾਵਾ ਜਿਹੜੀਆਂ ਬਾਕੀ ਕਿਸਮਾਂ ਉਹ ਥੋੜ੍ਹੇ ਥੋੜ੍ਹੇ ਰਕਬੇ 'ਚ ਲੱਗੀਆਂ ਹੁੰਦੀਆਂ, ਪੀ ਆਰ ਇੱਕ ਸੌ ਤੀਹ ਹੈ ਜਾਂ ਅਠਾਈ ਹੈ, ਪੀ ਆਰ ਇੱਕ ਸੌ ਬਾਈ ਹੈ। ਪੀ ਆਰ ਇੱਕ ਸੌ ਬਾਈ ਹੈ ਜਿਹੜੀ ਬਹੁਤ ਸ਼ਾਨਦਾਰ, ਇਹ ਮੈਂ ਪਹਿਲਾਂ ਵੀ ਤੁਹਾਨੂੰ ਦੱਸਦਾ ਹੁੰਦਾ ਕਿ ਇਹਦਾ ਝਾੜ ਨਹੀਂ ਘਟਦਾ। ਕਈ ਵਾਰ ਜਿਹੜਾ ਫਾਲਸ ਮੱਟ ਵੀ ਪੈ ਜੇ, ਹਲਦੀ ਰੋਗ ਵੀ ਪੈ ਜੇ, ਜਿਹੜਾ ਝਾੜ ਇਹਦਾ ਬਹੁਤ ਵਧੀਆ ਰਹਿੰਦਾ ਅਤੇ ਇਹਦਾ ਝਾੜ ਵੀ ਜਿਹੜਾ ਠੀਕ ਆ ਰਿਹਾ। ਹਾਂ, ਤੁਸੀਂ ਜਿਹੜਾ ਹੈਗਾ ਆਪਦਾ ਫੀਡਬੈਕ ਕਿਹੜੀ ਕਿਸਮ ਲਾਈ ਸੀ ਅਤੇ ਕਿੰਨਾ ਕੁ ਝਾੜ ਆ ਰਿਹਾ, ਇਹਦੇ ਬਾਰੇ ਜ਼ਰੂਰ ਸਾਂਝਾ ਕਰਿਆ ਜੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।